ਵਕ ਵਕ ਮੀਡੀਆ ਤੋਂ ਆਏ ਹੋਏ ਮੇਰੇ ਦੋਸਤ ਮਿੱਤਰੋ ਜੀ ਆਇਆਂ ਨੂੰ ਅੱਜ ਮੈਂ ਕੁਛ ਟਾਂਡਾ ਉੜਮੜਦੇ ਸ਼ਹਿਰ ਵਾਸੀਆਂ ਨਾਲ ਖੁਸ਼ੀ ਦੀ ਸਾਂਝ ਸਾਂਜੀ ਕਰਨੀ ਚਾਹੁੰਦਾ ਸੀ ਇਸ ਕਰਕੇ ਤੁਹਾਨੂੰ ਬੁਲਾਇਆ ਕਿ ਮੈਂ ਸ਼ਹਿਰ ਵਾਸੀਆਂ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤਾਂ ਸਾਡੇ ਸਤਕਾਰਯੋਗ ਮੰਤਰੀ ਡਾਕਟਰ ਰਵਿਜ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਟਾਂਡੇ ਸ਼ਹਿਰ ਨੂੰ ਨਗਰ ਕੌਂਸਲ ਨੂੰ ਪਹਿਲਾ 2.425 ਨੂੰ ਦੇ ਕਰੀਬ ਤਕਰੀਬਨ ਪੌਣੇ 62 ਲੱਖ ਰੁਪਈਆ ਜਿਹੜਾ ਆ ਉਹ ਸਿਟੀ ਨੂੰ ਦਿੱਤਾ ਸੀ ਤਾਂ ਹੁਣ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣ ਲਈ ਲੋਕਾਂ ਦੀ ਸਹੂਲਤ ਲਈ 3 ਕਰੋੜ ਰੁਪਈਆ ਜਿਹੜਾ ਆ ਮੁੱਖ ਮੰਤਰੀ ਸਾਹਿਬ ਨੇ ਔਰ ਮੰਤਰੀ ਸਾਹਿਬ ਨੇ ਨਗਰ ਕੌਂਸਲ ਨੂੰ ਸਾਨੂੰ ਦਿੱਤਾ ਆ ਔਰ ਜਿਹਦੇ ਵਿੱਚ ਜਿੱਥੋਂ ਟਡਿਆਲੇ ਤੋਂ ਲੈ ਕੇ ਹਾਸੀਪਿੰਡ ਰੋਡ ਤੱਕਰ ਜੀਟੀ ਰੋਡ ਦੇ ਉੱਤੇ ਤੁਸੀਂ ਦੇਖਦੇ ਹੋ ਰਾਤ ਭਰਾਤੇ ਅਸੀਂ ਜਾਂਦੇ ਹਾਂ ਤਾਂ ਬੜਾ ਨੀਰਾ ਮਹਿਸੂਸ ਹੁੰਦਾ ਸੀਗਾ ਬਾਕੀ ਸ਼ਹਿਰਾਂ ਚ ਪੂ ਉੱਪਰ ਚੱਲ ਜਾਓ ਜਲੰਧਰ ਚੱਲ ਜਾਓ ਤੁਸੀਂ ਦੇ ਦੇ ਵਿੱਚ ਜਗਮਗ ਜਗਮਗ ਹੋਈ ਹੁੰਦੀ ਸੀ ਤਾਂ ਉਹ ਅਸੀਂ ਤਕਰੀਬਨ 1 ਕਰੋੜ ਦੇ ਕਰੀਬ ਜਿਹੜਾ ਉਹ ਇਸ ਸੜਕ ਤੇ ਲਾਈਟਾਂ ਲਈ ਖਰਚਾਂਗੇ ਔਰ ਨਾਲ ਇਹਦੇ ਵਿੱਚ ਜਿਹੜਾ ਲੱਖੀ ਸੇਲਮਾ ਸਿਲਮੇ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਜਿਹੜੀ ਸੜਕ ਆ ਉਹ ਵੀ ਇਹਨਾਂ ਦੇ ਵਿੱਚ ਹੀ ਆ ਔਰ ਨਾਲ ਬਿਜਲੀ ਘਰ ਵਾਲੀ ਜਿਹੜੀ ਸੜਕ ਆ ਪੁਲ ਦੇ ਥੱਲੋਂ ਦੀ 18 ਫੁੱਟੀ ਜਿਹੜੀ ਆ ਉਹ ਵੀ ਇਸ ਕੰਮ ਦੇ ਵਿੱਚ ਹੀ ਆ ਤੇ ਟੋਟਲ ਜਿਹੜਾ ਆ ਵੱਖ-ਵੱਖ ਵਾਡਾਂ ਦੇ ਆ 4 ਨੰਬਰ 5 ਨੰਬਰ ਔਰ 7 ਨੰਬਰ 14 ਨੰਬਰ 13 ਨੰਬਰ 15 ਸਾਰੇ ਸ਼ਹਿਰ 'ਚ ਜਿੱਥੇ-ਜਿੱਥੇ ਵੀ ਕੋਈ ਲੋੜ ਮਹਿਸੂਸ ਕੀਤੀ ਉਹ ਸਾਰੇ ਅਸੀਂ ਉਹਦੇ ਵਿੱਚ ਕਵਰ ਕੀਤੇ ਆ ਤਾਂ ਮੈਂ ਪਹਿਲਾਂ ਵੀ ਤੁਹਾਡੇ ਮੱਝ ਮਾਈ ਲੋਕਾਂ ਨੂੰ ਬੇਨਤੀ ਕੀਤੀ ਸੀ ਔਰ ਅੱਜ ਫੇਰ ਦੁਬਾਰਾ ਰਿਪੀਟ ਕਰਾ ਰਿਹਾ ਕਿ ਭਾਈ ਜਿੱਥੇ ਵੀ ਕੋਈ ਕੰਮ ਹੋਣ ਵਾਲਾ ਸ਼ਹਿਰ ਦਾ ਆ ਉਹ ਸਾਡੇ ਧਿਆਨ ਦੇ ਵਿੱਚ ਜ਼ਰੂਰ ਲਿਆਓ ਮੈਂ ਪਹਿਲਾਂ ਵੀ ਆਪਣਾ ਫੋਨ ਨੰਬਰ ਆਪ ਜੀ ਨਾਲ ਸ਼ੇਅਰ ਕੀਤਾ ਸੀ ਹੁਣ ਫੇਰ ਦੁਆਰਾ ਤੁਹਾਡੇ ਮਾਦੀਮ ਰਾਹੀਂ ਫੋਨ ਆਪਣਾ ਨੰਬਰ ਦੇ ਰਿਆਂ 2 ਨੰਬਰ ਹੈ 98724 84494 ਔਰ 98544 0002 ਕਿਸੇ ਨੂੰ ਵੀ ਸ਼ਹਿਰ ਵਾਸੀ ਵੀਰ ਮੇਰੇ ਨੂੰ ਕਿਤੇ ਵੀ ਪ੍ਰੋਬਲਮ ਆ ਤੋ ਤੁਸੀਂ ਜਰੂਰ ਕਾਲ ਕਰਕੇ ਦੱਸਣਾ ਤਨਾਲ ਸ਼ਹਿਰ ਨੂੰ ਹੋਰ ਬਿਹਤਰ ਬਣਾਉਣ ਲਈ ਜੋ ਤੁਹਾਡੇ ਸੁਝਾਇਆ ਉਹ ਵੀ WhatsApp ਰਾਹੀਂ ਜਾਂ ਸਾਨੂੰ ਕਾਲ ਕਰਕੇ ਤੁਸੀਂ ਸਾਡੇ ਨਾਲ ਆਪਣੇ ਮਨ ਦੀ ਗੱਲ ਦੱਸ ਸਕਦੇ ਹੋ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦਾ ਮਿਸ਼ਨ ਚੱਲ ਰਿਹਾ ਹੈ ਪਹਿਲਾਂ ਸਿੱਖਿਆ ਕ੍ਰਾਂਤੀ ਸੀ ਅੱਜ ਮਾਨ ਵਾਲੀ ਗੱਲ ਹੈ ਕਿ ਕੋਈ ਕਿਤੇ ਚਲੋ ਇੱਕ ਅੱਧ ਦੀ ਮੈਂ ਗਾਰੰਟੀ ਨਹੀਂ ਮੋਸਟ ਹੀ 99% ਜਿਹੜਾ ਆ ਉਸ ਸਾਰੇ ਸਕੂਲਾਂ ਦੀਆਂ ਚਾਰਦੀਵਾਰੀਆਂ ਸਾਰੇ ਸਕੂਲਾਂ ਦੇ ਵਿੱਚ ਤਕਰੀਬਨ ਬੈਂਚ ਉਹ ਔਰ ਸਾਰੇ ਸਕੂਲਾਂ ਦੇ ਵਿੱਚ ਵਾਈਫਾਈ ਨਾਲ ਪ੍ਰੋਜੈਕਟਰ ਜਿਹੜੇ ਆ ਹਰੇਕ ਜਗ੍ਹਾ ਚ ਚੱਲ ਰਹੇ ਆ ਔਰ ਜਿਹੜੇ ਅਮੀਨਾ ਸਕੂਲ ਆ ਉਹ ਆਲਮੋਸਟ ਕੰਪਲੀਟ ਹੋ ਗਿਆ ਸਾਡਾ ਜਿਹੜੇ ਹੈਪੀਨੈਸ ਸਕੂਲ ਆ ਉਹਨਾਂ ਦੀ ਜਿਹੜੀ ਆ ਤਿਆਰੀ ਹੋ ਰਹੀ ਆ ਉਹ ਵੀ ਜਲਦ ਲੋਕਾਂ ਦੀ ਸਹੂਲਤ ਲਈ ਆਪਾਂ ਲੋਕਾਂ ਦੇ ਹਵਾਲੇ ਕਰਾਂਗੇ ਔਰ ਨਾਲ ਹੀ ਜਿਹੜਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਪਿੰਡ ਦੀਆਂ ਪੰਚਾਇਤਾਂ ਦਾ ਸਰਪੰਚਾਂ ਦਾ ਜਿਨ੍ਹਾਂ ਨੇ ਜੁੱਧ ਨਸ਼ਿਆਂ ਵਿਰੁੱਧ ਜਿਹੜੀ ਲਹਿਰ ਚੱਲਦੀ ਪਈ ਆ ਉਹਦੇ ਵਿੱਚ ਸਾਡਾ ਬਹੁਤ ਵੱਡੇ ਲੈਵਲ ਤੇ ਸਾਡਾ ਸਹਿਯੋਗ ਕੀਤਾ ਪ੍ਰਭੂ ਸਾਨੂੰ ਆਸਿਆ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੰਟੀਨਿਊਸ ਰੱਖਣਾ ਆ ਜਦ ਤੱਕ ਇਹ ਪੰਜਾਬ ਦੇ ਵਿੱਚੋਂ ਜਿਹੜਾ ਕੋੜ ਇਹ ਖਤਮ ਨਹੀਂ ਹੋ ਜਾਂਦਾ ਔਰ ਜਿਨ੍ਹਾਂ ਨੇ ਵੀ ਇਸ ਮਹਿਮ ਦੇ ਵਿੱਚ ਵੀ ਪੰਜਾਬ ਦੇ ਭਲੇ ਲਈ ਜਿਨੇ ਜਿਨੇ ਵੀ ਕਿਸੇ ਤਰੀਕੇ ਦਾ ਵੀ ਸਹਿਯੋਗ ਦਿੱਤਾ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਹੋਰ ਉੱਤਮ ਬਾਖੀ ਆਪਾਂ ਇਹਦੀ ਜੰਗ ਜਿਹੜੀ ਆ ਹੋਰ ਤਕੜੇ ਹੋ ਕੇ ਲੜ ਸਕੀਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਸਾਰੇ ਸਾਡੇ ਐਮਸੀ ਸਾਹਿਬਾਨ ਬੈਠੇ ਆ ਮਲਤਾਨੀ ਜੀ ਕੁੱਪੂ ਜੀ ਔਰ ਖੰਨਾ ਜੀ ਔਰ ਪਿੱਲੋ ਜੀ ਔਰ ਸਾਡੇ ਤਕਰੀਬਨ ਸਚਨ ਜੀ ਮਨੀਪਾਲ ਜੀ ਔਰ ਸਾਡੇ ਕੋਲੋਟੀ ਜੀ ਔਰ ਜੈਨ ਸਾਹਿਬ ਸਾਡੇ ਔਰ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ ਸੈਣੀ ਜੀ ਕੇਸ਼ਵ ਸੈਣੀ ਜੀ ਸਾਰੇ ਬੈਠੇ ਹੋ ਤੁਹਾਡਾ ਵੀ ਸਾਰਿਆਂ ਦਾ ਹੋਰ ਵੀ ਇਨੀਫ ਜੀ ਆਏ ਨੇ ਹੋਰ ਵੀ ਕਾਫੀ ਸੱਜਣ ਮੇਰੇ ਬੈਠੇ ਨੇ ਸਾਰੇ ਤਕਰੀਬਨ ਔਰ ਸਾਡੇ ਸਭ ਤੋਂ ਪਿੱਛੇ ਦੇਖਦੇ ਹੋਣੇ ਤੁਸੀਂ ਰਾਜਨ ਸੋਨਦੀ ਜੀ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਪੈਸੇ ਆਇਆ ਇਹਨਾਂ ਤੇ ਕੰਮਾਂ ਦੀ ਸ਼ੁਰੂਆਤ ਕਦੋਂ ਹੋਣੀ ਹੈ ਤਾਂ ਕਦੋਂ ਤੱਕ ਅਬੀ ਟਾਈਮ ਲੁਗਾਣਾ ਇਹ ਇਹ ਅਸੀਂ ਜਲਦੀ ਜੀ ਦਾ ਦੇਖੋ ਲਿਸਟ ਮੇਰੇ ਕੋਲ ਆ ਟੈਂਡਰ ਲੌਂਚ ਆ ਰਹੇ ਆ ਠੀਕ ਹੈ ਜੀ ਟੈਂਡਰ ਅਸੀਂ ਤਕਰੀਬਨ 23 2 ਵੀਕਸ ਦੇ ਵਿੱਚ ਮੇਰਾ ਖਰਚਾ ਸਮਾ ਬੌਂਡ ਹੈ ਇਹਦਾ ਦੇਖੋ ਟੈਂਡਰਾਂ ਤੋਂ ਬਾਅਦ ਹੀ ਕਰਾਂਗੇ ਨਾ ਟੈਂਡਰ ਦਾ ਕੰਮ ਔਰ ਤਕਰੀਬਨ 3-4 ਮਹੀਨਿਆਂ 'ਚ ਅਸੀਂ ਇੱਕ ਕੰਪਲੀਟ ਜਿਹੜਾ ਆ ਕੰਮ ਚਾਲੂ ਕਰ ਦਵਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂਕਿ ਤੁਸੀਂ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਪਰਮਾਤਮਾ ਕਿਰਪਾ ਕਰੇ ਤੁਹਾਨੂੰ ਵੀ ਉੱਦਮ ਬਲ ਬਖਸ਼ੇ ਔਰ ਮੈਂ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ